ਦੁਨੀਆ ਬਹੁਤ ਕੁਝ ਸੋਚਦੀ ਏ, ਇਹਦਾ ਮਾਂ ਕੋਈ ਨਹੀਂ, ਇਹਦਾ ਪਿਓ ਕੋਈ ਨਹੀਂ, ਉਹਦੇ ਕੋਲ ਜ਼ਮੀਨ ਕੋਈ ਨਹੀਂ, ਇਹਦਾ ਭੈਣ ਭਰਾ ਕੋਈ ਨਹੀਂ, ਇਹਦਾ ਕੀ ਬਣੇਗਾ? ਭਾਈ ਨੰਦ ਲਾਲ ਸਾਹਿਬ ਤਾਂ ਸਮਕਾਲੀ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਗੁਰੂ ਨਾਨਕ ਸਾਹਿਬ ਦੀ ਜੋਤ ਕੀ ਹੈ। ਉਹ ਪਰਮੇਸ਼ਵਰ ਤੋਂ ਥੱਲੇ ਗੱਲ ਨਹੀਂ ਕਰਦੇ। ਭਾਈ ਸਾਹਿਬ ਕਹਿੰਦੇ ਨੇ, ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ। ਉਂਝ ਵੈਸੇ ਗੁਰੂ ਹਰਰਾਏ ਸਾਹਿਬ ਜੀ ਨੂੰ ਥੋੜੇ ਸ਼ਬਦਾਂ 'ਚ ਕਹਿੰਦੇ ਸਨ ਕਰਤਾ ਗੁਰੂ, ਆਪ ਜੀ ਨੂੰ ਪਤਾ ਹੋਣਾ। ਅੱਜ ਜ਼ਿਆਦਾ ਪ੍ਰਚਲਿਤ ਉਹਨਾਂ ਦਾ ਨਾਮ ਕਰਤਾ ਗੁਰੂ ਹਰਰਾਏ ਸਾਹਿਬ ਹੈ। ਹੱਕ ਪਰਵਰ ਹੱਕ ਕੇਸ਼, ਇਹਦਾ ਮਤਲਬ ਹੱਕ ਦੇ ਸੱਚ ਦੇ ਪਹਿਰੇਦਾਰ, ਸੱਚ ਦੇ ਧਾਰਨੀ ਨੇ ਕਰਤਾ ਗੁਰੂ ਹਰਰਾਏ ਸਾਹਿਬ ਜੀ। ਹੱਕ ਪਰਵਰ ਹੱਕ ਕੇਸ਼ ਗੁਰੂ ਕਰਤਾ ਹਰ ਰਾਏ, ਕਹਿੰਦੇ ਸੁਲਤਾਨ ਹਮ ਦਰਵੇਸ਼ ਗੁਰੂ ਕਰਤਾ ਹਰ ਰਾਏ। ਬਾਦਸ਼ਾਹ ਵੀ ਨੇ ਤੇ ਦਰਵੇਸ਼ ਵੀ ਨੇ ਸਤਿਗੁਰੂ ਗੁਰੂ ਹਰਰਾਏ ਸਾਹਿਬ। ਆਪ ਨੂੰ ਪਤਾ ਹੈ ਮਾਲਵੇ ਦੀ ਧਰਤੀ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਗਏ, ਮਹਾਰਾਜ ਦੀ ਜੰਗ ਜਿੱਥੇ ਲੜੀ ਮਹਾਰਾਜ ਦੀ ਜੀ, ਉੱਥੇ ਬਖਸ਼ਿਸ਼ਾਂ ਦੇ ਕੇ ਆਏ। ਉਸੇ ਇਲਾਕੇ ਵਿੱਚ ਫਿਰ ਸੱਤਵੇਂ ਸਤਿਗੁਰੂ ਗੁਰੂ ਹਰਰਾਏ ਸਾਹਿਬ ਗਏ। ਮੈਂ ਤਾਂ ਬੇਨਤੀ ਕਰਨ ਲੱਗਾ ਦੋ ਤਿੰਨ ਉਦਾਹਰਨਾਂ ਦੇ ਕੇ, ਦੁਨੀਆ ਬਹੁਤ ਕੁਝ ਸੋਚਦੀ ਏ, ਇਹਦਾ ਮਾਂ ਕੋਈ ਨਹੀਂ, ਇਹਦਾ ਪਿਓ ਕੋਈ ਨਹੀਂ, ਉਹਦੇ ਕੋਲ ਜ਼ਮੀਨ ਕੋਈ ਨਹੀਂ, ਇਹਦਾ ਭੈਣ ਭਰਾ ਕੋਈ ਨਹੀਂ, ਇਹਦਾ ਕੀ ਬਣੇਗਾ? ਸਾਡੇ ਸਾਹਮਣੇ ਉਦਾਹਰਨਾਂ ਨੇ ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਰੱਬ ਇੰਨਾ ਕੁ ਦੇ ਦਿੰਦਾ, ਜਿਨ੍ਹਾਂ ਦੇ ਸਿਰ ਤੇ ਖਲੋਤੇ ਨੇ ਉਹਨਾਂ ਨੂੰ ਕੁਝ ਵੀ ਨਹੀਂ ਮਿਲਦਾ। ਮਹਾਰਾਜ ਗੁਰੂ ਹਰਰਾਏ ਸਾਹਿਬ ਚਲੇ ਗਏ, ਬਹੁਤ ਬਖਸ਼ਿਸ਼ਾਂ ਕੀਤੀਆਂ ਉਸ ਇਲਾਕੇ 'ਚ। ਇੱਕ ਦਿਨ ਦੀਵਾਨ 'ਚ ਬੈਠੇ ਆ, ਆਪ ਸਭ ਸਾਖੀ ਤੋਂ ਜਾਣੂ ਵੈਸੇ, ਭਾਈ ਕਾਲਾ ਜੀ ਆ ਗਏ। ਭਾਈ ਕਾਲਾ ਆਪਣੇ ਦੋ ਭਤੀਜਿਆਂ ਨੂੰ ਲੈ ਕੇ ਆਇਆ। ਇਹਦੇ ਬਾਰੇ ਮੈਂ ਇੱਕ ਬੇਨਤੀ ਕਰ ਦੇਣਾ, ਅੱਜ ਮੈਂ ਸੋਚ ਰਿਹਾ ਸਾਂ ਉਹਦਾ ਨਾਮ ਕੀ ਸੀ। ਭਾਈ ਕਾਲੇ ਦੇ ਨਾਮ ਦਾ ਇੱਕ ਇਤਿਹਾਸਕਾਰ ਲਿਖਦਾ ਕਰਮਚੰਦ, ਇੱਕ ਲਿਖਦਾ ਰੂਪਚੰਦ। ਇਹ ਭਾਈ ਰੂਪਾ ਨਹੀਂ, ਇਹ ਦੂਜਾ ਰੂਪਚੰਦ। ਤੇ ਇਹਨਾਂ ਦੋ ਬੱਚੇ ਜਿਹੜੇ ਭਤੀਜੇ ਆਪਣੇ ਲੈ ਕੇ ਆਇਆ, ਇੱਕ ਦਾ ਨਾਮ ਸੀ ਫੂਲ ਤੇ ਦੂਜੇ ਦਾ ਨਾਮ ਸੀ ਸੰਦਲੀ। ਇਹਨਾਂ ਦੀ ਮਾਂ ਦਾ ਨਾਮ ਭਾਈ ਕਾਹਨ ਸਿੰਘ ਨਾਭਾ ਨੇ ਅੰਬੀ ਲਿਖਿਆ ਹੈ, ਰੂਪਚੰਦ ਲਿਖਿਆ। ਰੂਪਚੰਦ ਬਾਪ ਹੈ, ਅੰਬੀ ਉਹਨਾਂ ਦੀ ਮਾਂ ਹੈ, ਮਾਤਾ ਅੰਬੀ। ਇਹਨਾਂ ਦੇ ਫਾਦਰ ਦੀ ਕੁਝ ਕਹਿੰਦੇ ਇਤਿਹਾਸਕਾਰ ਗਿਆਨੀ ਗਾਨ ਸਿੰਘ ਲਿਖਦਾ ਮਾਤਾ ਪਿਤਾ ਦੀ ਮੌਤ ਹੋ ਚੁੱਕੀ ਹੈ। ਭਾਈ ਕਾਲੇ ਨੂੰ ਇੱਕ ਚਿੰਤਾ ਖਾਰੀ ਨਾ ਬੱਚਿਆਂ ਦਾ ਕੀ ਬਣੇਗਾ। ਗੱਲ ਆਪਾਂ ਚਿੰਤਾ ਦੀ ਕਰ ਰਹੇ ਹਾਂ ਨਾ, ਇਹਨੂੰ ਚਿੰਤਾ ਹੈ ਕਿ ਇਹ ਮੇਰੇ ਭਤੀਜੇ ਨੇ, ਇਹਨਾਂ ਦਾ ਕੀ ਬਣੇਗਾ, ਨਾ ਮਾਂ ਨਾ ਬਾਪ। ਗੁਰਮੁਖੋ, ਸਤਿਗੁਰਾਂ ਦਾ ਦਰਬਾਰ ਸਜਿਆ, ਦੋਨੋਂ ਬੱਚੇ ਸਾਹਮਣੇ ਆਏ। ਇਤਿਹਾਸ ਕਹਿੰਦਾ ਪੇਟ ਖੜਕਾਉਂਦੇ ਆਏ, ਢਿੱਡ ਖੜਕਾਉਂਦੇ ਆਏ। ਗੁਰੂ ਹਰਰਾਏ ਸਾਹਿਬ ਕਰਤਾ ਗੁਰੂ ਜੀ ਨੇ ਦੇਖਿਆ ਤੇ ਪੁੱਛਿਓ ਨੇ, ਇਹ ਕਿਹਦੇ ਬੱਚੇ ਨੇ? ਭਾਈ ਕਾਲਾ ਜੀ ਕਹਿੰਦੇ ਨੇ, ਮਹਾਰਾਜ ਇਹ ਮੇਰੇ ਭਤੀਜੇ ਨੇ। ਹਜ਼ੂਰ ਕਹਿੰਦੇ ਨੇ, ਇਹ ਢਿੱਡ ਪੇਟ ਕਿਉਂ ਖੜਕਾਉਂਦੇ ਨੇ? ਕਿਉਂ ਇਹ ਤਨ ਉੱਤੇ ਕੱਪੜਾ ਕਿਉਂ ਨਹੀਂ ਪਾਇਆ?
ਅੱਗੇ ਕਹਿੰਦਾ, ਮਹਾਰਾਜ, ਮੇਰੇ ਭਰਾ ਦੀ ਡੈਥ ਹੋ ਚੁੱਕੀ ਹੈ, ਮੌਤ ਹੋ ਚੁੱਕੀ ਮੇਰੇ ਭਰਾ ਦੀ, ਅੱਜ ਮੈਂ ਹਾਂ, ਵੇਖੋ ਚਿੰਤਾ ਹੀ ਹੈ ਨਾ, ਇਹਨਾਂ ਨੂੰ ਸੰਭਾਲਣਾ ਪਿਆ, ਕੱਲ੍ਹ ਨੂੰ ਜੇ ਮੈਂ ਨਾ ਰਿਹਾ ਤੇ ਮੈਂ ਸੋਚਣਾ ਕੀ ਬਣੇਗਾ। ਤੇ ਮਹਾਰਾਜ ਕਹਿਣ ਲੱਗੇ, ਫਿਰ ਇੱਥੇ ਪੇਟ ਕਿਉਂ ਖੜਕਾਉਂਦੇ ਆਏ ਨੇ? ਅੱਗੋਂ ਹੱਥ ਜੋੜ ਕੇ ਕਹਿੰਦਾ ਹੈ, ਤੁਸੀਂ ਰਹਿਮਤਾਂ ਦੇ ਦਾਤੇ ਹੋ, ਤੇਰੇ ਦਰ ਤੋਂ ਦੋ ਵਕਤ ਦੀ ਰੋਟੀ ਮੰਗਣ ਆਏ ਨੇ, ਮੇਰੀ ਚਿੰਤਾ ਦੂਰ ਕਰ ਦਿਓ, ਤੁਹਾਡੇ ਦਰ ਤੋਂ ਰੋਟੀ ਮੰਗਣ ਆਏ ਆ। ਧੰਨ ਗੁਰੂ ਹਰਿ ਰਾਏ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਦੋਨਾਂ ਬੱਚਿਆਂ ਵੱਲ ਦੇਖਿਆ। ਮੇਰੇ ਸਤਿਗੁਰੂ ਦਾ ਮੁਖ ਚੋਂ ਜਿਹੜੇ ਬਚਨ ਨਿਕਲੇ, ਕਹਿਣ ਲੱਗੇ, ਕਾਲਿਆ, ਭਾਈ ਕਾਲੇ, ਇਹ ਅੱਜ ਇੱਥੇ ਪੇਟ ਖੜਕਾਉਂਦੇ ਆਏ ਨੇ, ਇਹਨਾਂ ਦੀ ਔਲਾਦ ਲੰਗਰ ਚਲਾਇਆ ਕਰੇਗੀ, ਹਜ਼ਾਰਾਂ ਖਾਣਗੇ, ਸਤਲੁਜ ਤੋਂ ਲੈ ਕੇ ਜਮਨਾ ਤੱਕ ਇਹਨਾਂ ਦੀ ਔਲਾਦ ਰਾਜ ਕਰੇਗੀ। ਮਹਾਰਾਜ ਨੇ ਕਿਹਾ, ਸਤਲੁਜ ਤੋਂ ਲੈ ਕੇ ਯਮੁਨਾ ਤੱਕ ਦੇਖਿਓ, ਇਸ ਇਲਾਕੇ 'ਚ ਇਹਨਾਂ ਦਾ ਰਾਜ ਹੋਵੇਗਾ। ਯਾਦ ਰੱਖਿਓ, ਉਹਨਾਂ ਫੂਲਕਿਆਂ ਦੇ ਵਿੱਚ ਪਟਿਆਲੇ ਵਾਲੇ, ਨਾਭੇ ਵਾਲੇ ਤੇ ਜੀਂਦ ਵਾਲੇ ਹੋਏ ਨੇ। ਇਹਨੂੰ ਫੂਲਕੇ ਕਹਿੰਦੇ ਆ ਨਾ ਆਪਾਂ। ਮਹਾਰਾਜ ਨੇ ਇੰਨੀ ਕਿਰਪਾ ਕੀਤੀ। ਮੇਰੀ ਫਿਰ ਬੇਨਤੀ, ਉਹ ਬਚਨ ਪਲਦਾ ਪਿਆ, ਫਿਰ ਉਹਨਾਂ ਨੇ ਸੇਵਾ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਇਹਨਾਂ ਦੀ ਅੰਸ ਬੰਸ ਰਾਜ ਕਰੇਗੀ, ਇਹ ਰਾਜ ਭੋਗਣਗੇ। ਦੂਜੇ ਦਿਨ ਉਹ ਆਪਣੇ ਘਰ ਗਿਆ ਤੇ ਘਰ ਵਾਲੀ ਨੇ ਕਿਹਾ ਵੀ ਇਹ ਸ਼ਰੀਕ ਵੱਡੇ ਹੋ ਗਏ, ਤੂੰ ਆਪਣੇ ਵਾਲੀ ਕੀ ਮੰਗਿਆ? ਇਹ ਸ਼ਰੀਕ ਥੋੜ੍ਹੀ ਖਿਮਾ ਇਕਾਗਰਤਾ ਬਖਸ਼ਿਓ, ਇਹ ਸ਼ਰੀਕ ਵੱਡੇ ਹੋ ਗਏ ਤੇ ਤੁਸੀਂ ਆਪਣੇ ਲਈ ਕੀ ਮੰਗਿਆ? ਉਹ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਚਲਾ ਗਿਆ ਦੂਜੇ ਦਿਨ। ਮਹਾਰਾਜ ਵੇਖ ਕੇ ਹੱਸ ਪਏ, ਕਹਿਣ ਲੱਗੇ ਕਿਵੇਂ? ਕਹਿਣ ਲੱਗੇ ਇਹ ਵੀ ਤੁਹਾਡੇ ਦਰ ਤੇ ਆਏ। ਹਜ਼ੂਰ ਕਹਿੰਦੇ ਨੇ, ਹੰਸ ਇੱਕੋ ਵਾਰੀ ਹੀ ਮੋਤੀ ਉਗਲਦਾ, ਉਹ ਕੱਲ੍ਹ ਹੀ ਸਨ। ਤੇ ਬਾਕੀ ਗੱਲ ਚੇਤੇ ਰੱਖੀਂ, ਇਹ ਮਾਮਲਾ ਨਹੀਂ ਭਰਨਗੇ, ਆਜ਼ਾਦ ਰਹਿਣਗੇ, ਰਾਜ ਫੂਲ ਕੇ ਹੀ ਕਰਨਗੇ। ਇੱਕ ਬਾਈ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ, ਬਾਈ ਪਿੰਡਾਂ ਦਾ ਮਾਲਵੇ ਵਿੱਚ। ਮੇਰੇ ਕਹਿਣ ਤੋਂ ਮੁਰਾਦ ਵੀ ਜਿਹਦਾ ਕੋਈ ਵੀ ਨਹੀਂ।